ਕੰਪਲੇਂਟਸ ਆ ਰਹੀਆਂ ਸੀ ਰਿਸ਼ੀ ਜੀ, I think ਪਟਾਕਿਆਂ ਵਾਲੀਆਂ, ਵੀ ਜੀ ਪਟਾਕੇ ਬਹੁਤ ਪਾਏ ਜਾਂਦੇ ਆ, ਕਾਰਾਂ ਦੇ ਪਟਾਕੇ ਪੈ ਰਹੇ ਨੇ, ਮੋਟਰਸਾਈਕਲਾਂ ਦੇ ਪਟਾਕੇ ਪੈ ਰਹੇ ਨੇ।
ਹੂੰ ਹੂੰ ਇੱਕ ਇੱਕ
ਸੋ ਹੁਣ ਉਹ ਪਟਾਕਿਆਂ ਚੋਂ ਪਟਾਕੇ ਕੱਢਣ ਲਈ ਇਹ ਪਟਾਕਾ ਲਿਆਂਦਾ ਗਿਆ। ਹੁਣ ਜੇ ਮੈਂ ਪੰਜਾਹ ਸੈਂਟੀਮੀਟਰ ਤੋਂ ਅੰਦਰ ਰਿਕਾਰਡਿੰਗ ਕਰਨੀ ਆ, ਮੈਂ ਤੁਹਾਨੂੰ ਕਹੂੰ ਰਿਸ਼ੀ ਜੀ ਰੇਸ ਤੇ ਪੈਰ ਮਾਰੋ, ਕਿਉਂਕਿ ਪਟਾਕਾ ਤਾਂ ਫੇਰ ਪੈਣਾ।
ਹਾਂ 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 ਰੇਸ ਦੱਬਣ ਤੇ ਪੈਣਾ ਪਟਾਕਾ,
ਜੇ ਤੁਸੀਂ ਕਹਿੰਦੇ ਵੀ ਮੈਂ ਮਾਰਨੀ ਨਹੀਂ, ਆਟੋਮੈਟਿਕਲੀ ਤੁਹਾਡੇ ਤੇ ਚਾਰਜ ਲੱਗ ਗਿਆ।
ਚਾਰਜ ਲੱਗ ਸਕਦਾ ਜੀ।
ਹੁਣ ਸਿਟੀ ਨੇ ਕੀ ਕੀਤਾ ਵਾ ਕਿ ਸਿਟੀ ਦੇ ਆਲੇ ਦੁਆਲੇ ਉਹਨਾਂ ਨੇ ਨੋਇਸ ਸੈਂਸਰ ਲਾਏ ਹੋਏ ਨੇ।
ਹਾਂਜੀ। ਵਾਰਡ ਪੰਜ ਤੋਂ ਸਾਡੇ ਕਾਉਂਸਲਰ Raj Dhaliwal ਅੱਜ ਸਾਡੇ ਨਾਲ ਸ਼ਾਮਲ ਹੋ ਰਹੇ ਨੇ। ਅੱਜ ਜੀ ਤੁਹਾਡਾ ਬਹੁਤ ਸਵਾਗਤ, ਜੀ ਆਇਆਂ ਨੂੰ।
Thank you Rishi ji, thank you for having me. ਤੁਹਾਡਾ ਤੇ ਤੁਹਾਡੇ ਸੁਣਨ ਵਾਲਿਆਂ ਨੂੰ ਵੀ ਸਾਰਿਆਂ ਨੂੰ ਗੁੱਡ ਮਾਰਨਿੰਗ ਮੇਰੇ ਵੱਲੋਂ।
ਜੀ ਆਇਆਂ ਨੂੰ ਜੀ। ਤੇ ਟ੍ਰੈਫਿਕ ਬਾਈਲਾਅ ਦੇ ਵਿੱਚ
ਦੇਖੋ ਜੀ, ਟ੍ਰੈਫਿਕ ਬਾਇਲਾਅ ਜਿਹੜਾ ਹੈਗਾ ਵਾ, ਹੁਣ ਜਿਹੜੇ ਆਪਣੇ ਖਾਸ ਕਰ ਵਾਰਡ ਪੰਜ ਦੇ ਵਿੱਚ ਹੈਗਾ ਟ੍ਰੈਫਿਕ ਬਾਇਲਾਅ ਛੱਬੀ ਐਮ ਛਿਆਨਵੇਂ, ਬਹੁਤ ਦੇਰ ਤੋਂ ਕੰਪਲੇਂਟਸ ਆ ਰਹੀਆਂ ਸੀ ਰਿਸ਼ੀ ਜੀ, I think ਤੁਹਾਨੂੰ ਵੀ ਆਈਆਂ ਹੋਣੀਆਂ, ਸਾਡੇ ਆਫਿਸ ਨੂੰ ਵੀ ਆ ਰਹੀਆਂ ਪਟਾਕਿਆਂ ਵਾਲੀਆਂ, ਵੀ ਜੀ ਪਟਾਕੇ ਬਹੁਤ ਪਾਏ ਜਾਂਦੇ ਆ, ਕਾਰਾਂ ਦੇ ਪਟਾਕੇ ਪੈ ਰਹੇ ਨੇ, ਮੋਟਰਸਾਈਕਲਾਂ ਦੇ ਪਟਾਕੇ ਪੈ ਰਹੇ ਨੇ।
ਹੂੰ ਹੂੰ ਇੱਕ ਇੱਕ ਦਿਨ ਇੱਕ ਦਿਨ ਮੈਂ ਜਾਂਦਾ, ਮੇਰੀ ਸ਼ੀਸ਼ਾ ਖੁੱਲਾ ਸੀ, ਖਿੜਕੀ ਖੁੱਲੀ ਸੀ, ਸ਼ੀਸ਼ਾ ਥੱਲੇ ਸੀ, ਉਹਨੇ ਐਸਾ ਪਟਾਕਾ ਮਾਰਿਆ ਮੇਰੀ ਗੱਡੀ ਸਾਰੀ ਹਿੱਲ ਗਈ, ਮੇਰੀ ਜਾਨ ਨਿਕਲ ਗਈ।
ਹਾਂਜੀ
ਮੈਂ ਕਿਹਾ ਖਰੇ ਕੀ ਹੋ ਗਿਆ।
ਬਿਲਕੁਲ ਜੀ। ਸੋ ਹੁਣ ਉਹ ਪਟਾਕਿਆਂ ਚੋਂ ਪਟਾਕੇ ਕੱਢਣ ਲਈ ਇਹ ਪਟਾਕਾ ਲਿਆਂਦਾ ਗਿਆ।
ਓਕੇ।
ਤੇ ਇਹ ਸੀਗਾ ਕਿ ਜਦੋਂ ਪੀਸ ਆਫੀਸਰਸ ਜਾਂ ਪੁਲਿਸ ਆਫੀਸਰਸ ਨੂੰ ਪੁੱਛੀਦਾ ਸੀਗਾ ਕਿ ਕਿਉਂ ਨਹੀਂ ਅਸੀਂ ਐਕਸ਼ਨ ਲੈ ਸਕਦੇ, ਉਹ ਕਹਿੰਦੇ ਕਿਉਂਕਿ ਸਾਡੇ ਬਾਇਲਾਅ ਦੇ ਵਿੱਚ ਚੇਂਜਸ ਦੀ ਲੋੜ ਆ, ਕਿ ਸਾਡਾ ਬਾਇਲਾਅ ਬੜਾ ਜਨੈਰਿਕ ਆ।
ਹੂੰ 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 ਹੂੰ
ਜਿੱਦਾਂ ਸਾਡਾ ਬਾਇਲਾਅ ਇਹ ਕਹਿੰਦਾ ਆਬਜੈਕਸ਼ਨਲ ਵੋਇਸ, ਵੀ ਆਬਜੈਕਸ਼ਨਲ ਵੋਇਸ ਕੀ ਆ, ਉਹ ਡਿਫਾਈਨ ਨਹੀਂ ਕਰਦਾ ਕਿ ਆਬਜੈਕਸ਼ਨਲ ਵੋਇਸ ਕੀ ਹੋਊਗੀ।
ਹੂੰ ਕੀ ਆ? ਹਾਂ ਹਾਂ
ਉਹ ਕਹਿੰਦੇ ਵੀ ਜਦੋਂ ਅਸੀਂ ਕਿਸੇ ਨੂੰ ਪੁੱਲ ਓਵਰ ਕਰਦੇ ਆ, ਅਸੀਂ ਉਹਨਾਂ ਨੂੰ ਜੇ ਟਿਕਟ ਦੇ ਦਿੰਦੇ ਆ, ਕੋਰਟ 'ਚ ਚਲੇ ਜਾਂਦੇ ਆ, ਕੋਰਟ 'ਚ ਟਿਕਟ ਸਟੈਂਡ ਹੀ ਨਹੀਂ ਕਰਦੀ, ਕਿਉਂਕਿ ਜੱਜ ਸਾਨੂੰ ਕਈ ਕੁਐਸਚਨ ਪੁੱਛਦਾ ਵੀ ਤੁਸੀਂ ਮੈਜਰਮੈਂਟ ਕਿੱਥੋਂ ਲਈ ਸੀ।
ਹੂੰ ਹੂੰ ਹੂੰ
ਅਸੀਂ ਕਹਿੰਦੇ ਆ ਜੀ ਮੈਜਰਮੈਂਟ ਅਸੀਂ ਸੌ ਮੀਟਰ ਤੋਂ ਲਈ ਸੀ।
ਹੂੰ
ਜੱਜ ਕਹਿੰਦਾ ਵੀ ਤੁਹਾਡੇ ਕੋਲ ਕੀ ਪ੍ਰੂਫ ਆ ਕਿ ਤੁਹਾਡਾ ਜਿਹੜਾ ਸਾਊਂਡ ਮੀਟਰ ਆ ਉਹ ਇੰਨਾ ਕੈਲੀਬ੍ਰੇਟਡ ਹੈਗਾ ਕਿ ਉਹਦੇ ਵਿੱਚ ਉਹਦੇ ਵਿੱਚ ਇੰਟਰਫੇਰੈਂਸ ਨਹੀਂ ਹੋਈ ਵੀ ਕਿਸੇ ਹੋਰ ਵੋਇਸ ਦੀ, ਰਾਈਟ?
ਹੂੰ ਹੂੰ
ਅਸੀਂ ਕਹਿੰਦੇ ਜੀ ਇਹ ਤਾਂ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਤੇ ਤੁਹਾਨੂੰ ਕਿੱਦਾਂ ਪਤਾ ਕਿ ਇਹ ਆਵਾਜ਼ ਆਬਜੈਕਸ਼ਨਲ ਵੋਇਸ ਨੋਇਸ ਸੀਗੀ? ਜੀ ਸਾਨੂੰ ਲੱਗਿਆ।
ਹੂੰ
ਤੁਹਾਨੂੰ ਲੱਗਿਆ ਡਸਨਟ ਮੈਟਰ, ਟਿਕਟ ਮਾਫ, ਰਾਈਟ?
ਓ ਹੂੰ ਹੂੰ
ਓਕੇ ਜੱਜ ਸਾਹਿਬ ਤੁਸੀਂ ਇਹ ਦੱਸੋ ਵੀ ਕਿੱਥੋਂ ਅਸੀਂ ਮੈਜਰਮੈਂਟ ਲਈਏ ਤਾਂ ਜੋ ਤੁਹਾਨੂੰ ਪਤਾ ਲੱਗੇ। ਉਹ ਕਹਿੰਦੇ ਜੀ ਸਾਇੰਸ ਇਹ ਕਹਿੰਦੀ ਆ ਕਿ ਜੇ ਪੰਜਾਹ ਸੈਂਟੀਮੀਟਰ ਜਿਹੜੀ ਟੇਲ ਹੈਗੀ ਆ ਜਿੱਥੋਂ ਉਹ ਆਪਾਂ ਮਫਲਰ, ਉਹ ਤੋਂ ਪੰਜਾਹ ਸੈਂਟੀਮੀਟਰ ਨੇੜਿਓਂ ਜੇ ਲਈ ਜਾਊਗੀ ਫੇਰ ਹੀ ਪਤਾ ਲੱਗੂਗਾ।
ਹੂੰ ਹੂੰ ਜੀ ਜੀ ਹੂੰ ਪਤਾ ਲੱਗੂਗਾ। ਤਾਂ ਉਹ ਪੰਜਾਹ ਸੈਂਟੀਮੀਟਰ ਤੋਂ ਕਿੱਦਾਂ ਜਾ ਜਾ ਸਕਦਾ ਚੱਲਦੀ ਗੱਡੀ ਤੇ ਕਿਵੇਂ ਹੈ?
ਹੁਣ ਪੰਜਾਹ ਸੈਂਟੀਮੀਟਰ ਤੇ ਹੁਣ ਹੁਣ ਜਿਹੜੇ ਪਟਾਕੇ ਵਾਲੀ ਗੱਡੀ ਆ ਜਦੋਂ ਰੁਕ ਗਈ ਆ ਕੇ, ਉਹ ਆਮ ਆਵਾਜ਼ ਆ ਰਹੀ ਆ ਉਹਦੇ ਚੋਂ, ਪਟਾਕਾ ਤਾਂ ਨਹੀਂ ਪੈ ਰਿਹਾ।
ਜੀ ਹਾਂ ਨਾ
ਪਟਾਕਾ ਕਦੋਂ ਪੈਂਦਾ? ਜਦੋਂ ਰੇਸ ਦਿੰਦੇ ਆ।
ਜੀ
ਹੋਇਆ ਫਿਰ ਇਹ ਕੀ, ਜਦੋਂ ਪੁਲਿਸ ਆਫੀਸਰ ਜਾਂ ਪੀਸ ਆਫੀਸਰ ਕਹਿੰਦਾ ਵੀ ਮੈਂ ਕੀ ਕਰਨਾ ਹੁਣ।
ਹਾਂ
ਸੋ ਹੁਣ ਜਿਹੜੇ ਬਾਇਲਾਅ ਚੇਂਜਸ ਕੀਤੇ ਗਏ ਆ ਉਹਦੇ ਵਿੱਚ ਇੱਕ ਤਾਂ ਇਹ ਕੀਤਾ ਗਿਆ ਜੀ ਕਿ ਜਿਹੜੇ ਡੈਸੀਬਲਸ ਨੇ ਉਹਦੇ ਬੇਸ ਦੇ ਉੱਤੇ ਆਬਜੈਕਸ਼ਨਲ ਜਿਹੜੀ ਹੈਗੀ ਆ ਉਹ ਕਰ ਦਿੱਤੇ ਗਏ ਨੇ ਕਿ ਨੋਇਜ਼ਸ ਕਿਹੜੀਆਂ ਨੇ।
ਹੂੰ ਹੂੰ ਮੈਜ਼ਰਮੈਂਟ ਆ ਗਿਆ। ਹਾਂ ਹਾਂ
For instance, a roaring or explosive sound, the squeal of a tire made by a motor vehicle which is accelerating or changing direction, ਟਾਇਰਾਂ ਨੂੰ ਘੁਮਾਉਣਾ ਜਦੋਂ ਭਜਾਉਣਾ।
ਹਾਂ ਬਿਲਕੁਲ ਠੀਕ ਹੈ। ਜੀ ਜੀ ਹਾਂ
ਫਿਰ ਇਸ ਦੇ ਨਾਲ sound of a radio, stereo, television, ਜੇ ਕੋਈ, ਕਿਉਂਕਿ ਸਟੀਰੀਓ ਗੱਡੀ 'ਚ ਕਿਉਂ ਲਵਾਈਦਾ?
ਜੀ
ਮੇਰੇ ਸੁਣਨ ਨੂੰ, ਪਰ ਸਾਡੇ ਇੱਕ ਆਦਤ ਪੈ ਗਈ ਹੈ ਕਿ ਗੁਆਂਢੀ ਨੂੰ ਵੀ ਸੁਣਾਉਣਾ।
ਜੀ। ਨਹੀਂ ਤੇ ਪੰਜ ਸੱਤ ਘਰਾਂ ਨੂੰ ਪਤਾ ਲੱਗੇ ਵੀ ਗੱਡੀ ਲੰਘ ਕੇ ਗਈ ਹੈ।
ਹਾਂਜੀ, ਬਿਲਕੁਲ। The sound of a diesel engine bus which has been idling or otherwise running continuously for more than three minutes at the same location.
Okay.
ਉਹ ਵੀ the sound from vehicle mounted amplification equipment, a bullhorn or other devices, ਜੇ ਤੁਸੀਂ ਗੱਡੀ ਦੇ ਉੱਤੇ ਵੱਡੇ ਵੱਡੇ ਬਾਜੇ ਵਜਾਉਣੇ ਹੋ ਉਹ।
ਜੀ ਜੀ
ਸੋ ਇੱਕ ਤਾਂ ਆਬਜੈਕਸ਼ਨਲ ਆਬਜੈਕਸ਼ਨੇਬਲ ਨੋਇਜ਼ ਦੀ ਡੈਫੀਨੇਸ਼ਨ ਪਾ ਦਿੱਤੀ ਗਈ ਆ, ਇਹ ਚੇਂਜ ਆਇਆ ਸਭ ਤੋਂ ਵੱਡਾ।
ਹੂੰ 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 ਹੂੰ
ਦੂਜਾ, ਜਿਹੜੇ ਮੀਨਸ ਡੈਸੀਬਲਸ ਜਿਹੜੇ ਨੇ, ਉਹਨਾਂ ਨੂੰ ਡਿਫਾਈਨ ਕਰ ਦਿੱਤਾ ਗਿਆ, ਕਿਉਂਕਿ ਰਿਸ਼ੀ ਜੀ, ਜਿਹੜੀ ਆਪਾਂ ਸਾਊਂਡ ਦੀ ਮੈਜ਼ਰਮੈਂਟ ਦੇ ਯੂਨਿਟਸ ਹੁੰਦੇ ਡੈਸੀਬਲ, ਹਰ ਡੈਸੀਬਲ ਦੇ ਉੱਤੇ ਪੰਜਾਹ, ਸੱਠ, ਸੱਤਰ, ਅੱਸੀ ਵੀ।
ਹੂੰ ਹੂੰ
ਤੁਸੀਂ ਜਿੱਦਾਂ ਹੁਣ ਆਪਾਂ ਰਾਤ ਨੂੰ ਦਸ ਵਜੇ ਤੋਂ ਬਾਅਦ ਮਿਊਜ਼ਿਕ ਨਹੀਂ ਚਲਾ ਸਕਦੇ, ਕਿਉਂਕਿ ਉਹ ਹੁੰਦਾ ਕਿ ਤੁਸੀਂ ਸੱਠ ਡੈਸੀਬਲਸ ਨੂੰ ਕ੍ਰਾਸ ਕਰ ਰਹੇ ਹੋ ਤੇ ਗੁਆਂਢੀਆਂ ਨੂੰ ਹੋਊਗਾ।
ਜੀ, ਹੂੰ ਹੂੰ
ਨੱਬੇ ਡੈਸੀਬਲ ਤੋਂ ਉੱਤੇ ਜੇ ਤੁਸੀਂ ਪੰਜ ਸੈਕਿੰਡ ਲਈ ਤੁਹਾਡੀ ਉਹ ਨੋਇਜ਼ ਤੁਹਾਡੇ ਕੰਨਾਂ 'ਚ ਪੈਂਦੀ ਆ ਤੇ ਤੁਹਾਡੇ ਕੰਨਾਂ ਦਾ ਨੁਕਸਾਨ ਹੋ ਸਕਦਾ ਵਾ।
ਓ
ਤੇ ਜੇ ਤੁਸੀਂ ਮੀਟਰ ਲੈ ਕੇ, ਤਾਂ ਹੀ ਆਪਾਂ ਕਹਿੰਦੇ ਆ ਕਿ ਬੱਚੇ ਨੂੰ ਕਹੀਦਾ ਕਿ ਕੰਨ 'ਚ ਆ ਕੇ ਨਾ ਬੋਲੋ, ਕਿਉਂਕਿ ਜੇ ਤੁਸੀਂ, ਉਹ ਕਹਿੰਦੇ ਤਿੰਨ ਫੁੱਟ ਤੋਂ ਅੰਦਰ ਹੋ ਤੇ ਤੁਸੀਂ ਚੀਕ ਮਾਰਦੇ ਉੱਚੀ ਦੇਣੇ ਤੇ ਉਹ ਨੱਬੇ ਡੈਸੀਬਲ ਪਾਰ ਕਰ ਜਾਂਦੇ ਆ।
ਹੂੰ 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 ਓ
ਜਿਨ੍ਹਾਂ ਦੇ ਕੋਲ ਆਈ ਵਾਚਸ ਹੈਗੀਆਂ, ਉਹ ਐਕਸਪੈਰੀਮੈਂਟ ਕਰਦੇ ਕਰਕੇ ਦੇਖ ਸਕਦੇ ਆ ਕਿ ਕਈ ਵਾਰ ਆਪਾਂ ਜਿੱਦਾਂ ਟੈਂਪਲ ਜਾਂ ਗੁਰਦੁਆਰਾ ਸਾਹਿਬ ਜਾਂ ਕਿਸੇ ਹੋਰ ਥਾਂ ਤੇ ਚਲੇ ਗਏ ਤਾਂ ਰਾਈਟ ਅਵੇ ਸਾਡੀ ਵਾਚ ਤੇ ਆ ਜਾਂਦਾ ਵਾ ਕਿ ਤੁਹਾਡੀ ਜਿਹੜੀ ਨੋਇਜ਼ ਆ ਇੰਨੇ ਡੈਸੀਬਲ ਪਾਰ ਕਰ ਚੁੱਕੀ ਹੈ।
ਓਕੇ।
ਸੋ ਇੱਕ ਤਾਂ ਉਹ ਡਿਫਾਈਨ ਕਰ ਦਿੱਤਾ ਗਿਆ ਤੇ ਤੀਸਰਾ ਹੁਣ ਇਹ ਕਰ ਦਿੱਤਾ ਗਿਆ ਜੀ ਰਿਸ਼ੀ ਜੀ ਕਿ ਜਿਹੜੀ ਗੱਡੀ ਆ, ਗੱਡੀ ਨੂੰ ਪੁੱਲ ਜਦੋਂ ਕਰ ਲਿਆ ਪੀਸ ਆਫੀਸਰ ਨੇ ਜਾਂ ਪੁਲਿਸ ਆਫੀਸਰ ਨੇ, ਤਾਂ ਉਹ ਤੁਹਾਨੂੰ ਇਹ ਕਹੂਗਾ ਕਿ ਤੂੰ ਰੇਸ ਤੇ ਪੈਰ ਮਾਰ।
ਹੂੰ ਹੂੰ ਅੱਛਾ।
ਅੱਗੇ ਨਹੀਂ ਸੀ।
ਓਕੇ।
ਹੁਣ ਜੇ ਮੈਂ ਪੰਜਾਹ ਸੈਂਟੀਮੀਟਰ ਤੋਂ ਅੰਦਰ ਰਿਕਾਰਡਿੰਗ ਕਰਨੀ ਆ, ਮੈਂ ਤੁਹਾਨੂੰ ਕਹੂੰ, ਰਿਸ਼ੀ ਜੀ, ਰੇਸ ਤੇ ਪੈਰ ਮਾਰੋ, ਕਿਉਂਕਿ ਪਟਾਕਾ ਤਾਂ ਫੇਰ ਪੈਣਾ।
ਹਾਂ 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 ਰੇਸ ਦੱਬਣ ਤੇ ਪੈਣਾ ਪਟਾਕਾ,
ਜੇ ਤੁਸੀਂ ਕਹਿੰਦੇ ਵੀ ਮੈਂ ਮਾਰਨੀ ਨਹੀਂ, ਆਟੋਮੈਟਿਕਲੀ ਤੁਹਾਡੇ ਤੇ ਚਾਰਜ ਲੱਗ ਜਾਣਾ, ਜਿੱਦਾਂ ਦਾਰੂ ਦਾ ਵਾ ਕਿ ਜੇ ਤੁਸੀਂ ਫੂਕ ਨਹੀਂ ਮਾਰਦੇ।
ਚਾਰਜ ਲੱਗ ਸਕਦਾ। ਬਿਲਕੁਲ ਠੀਕ ਹੈ। ਹਾਂ, ਵੇ ਫੂਕ ਜਾਂ ਹਾਂ ਫੂਕ ਮਾਰਨੀ ਪੈਣੀ ਹੁਣ।
ਸੋ ਐਗਜ਼ੈਕਟਲੀ, ਸੋ ਇਹ ਮੇਜਰ ਚੇਂਜ ਲਿਆਂਦੇ ਗਏ ਆ। ਜੇ ਤੁਸੀਂ ਤੇ ਇੱਕ ਥੋੜਾ ਜਿਹਾ ਇਹ ਕੀਤਾ ਗਿਆ ਵਾ ਕਿ ਨੋਇਸ ਜਿਹੜੀ ਕੋਰਟ ਦੇ ਵਿੱਚ ਇਹ ਵੀ ਹੋਇਆ ਕਰੂਗਾ, ਦੱਸਿਆ ਵੀ ਟਾਈਮ ਆਫ ਦਾ ਡੇ ਕੀ ਸੀਗਾ, ਡਿਊਰੇਸ਼ਨ ਕਿੰਨੀ ਦੇਰ ਉਹ ਸਾਊਂਡ, ਜੇ ਤੁਸੀਂ ਰੇਸ ਦਿੱਤੀ, ਮੈਂ ਉਹ ਤੋਂ ਪੰਜ ਸੈਕਿੰਡ ਦਵਾਈ, ਮੈਂ ਉਹ ਤੋਂ ਦਸ ਸੈਕਿੰਡ ਦਵਾਈ, ਕਿਉਂਕਿ ਇਹ ਨਾ ਕਹਿਣ ਨੂੰ ਮਿਲੇ ਜੀ ਕਿ ਇਨਫ ਟਾਈਮ ਨਹੀਂ ਸੀ। ਉਹ ਵੀ ਡਿਫਾਈਨ ਹੋ ਜਾਊਗਾ ਕਿ ਤੂੰ ਦਸ ਸੈਕਿੰਡ ਪੈਰ ਦੱਬੀ ਰੱਖਣਾ।
ਹੂੰ ਹੂੰ ਓਕੇ।
ਰਾਈਟ। ਫਿਰ ਇਹ ਸਾਰਾ ਕੁਝ ਹੁਣ ਹੋ ਗਿਆ ਵਾ। ਸੋ ਇਹ ਜਿਹੜਾ ਬਾਇਲਾ ਵਾ, ਇਹ ਅਕਤੂਬਰ ਜਨਵਰੀ ਪਹਿਲੀ ਤੋਂ ਇਫੈਕਟ ਚ ਆ ਜਾਣਾ।
ਰਾਈਟ ਜੀ।
ਹੁਣ ਸਿਟੀ ਨੇ ਕੀ ਕੀਤਾ ਵਾ ਕਿ ਸਿਟੀ ਦੇ ਆਲੇ ਦੁਆਲੇ ਉਹਨਾਂ ਨੇ ਨੋਇਸ ਸੈਂਸਰ ਲਾਏ ਹੋਏ ਨੇ।
ਹਾਂਜੀ। ਓਕੇ।
ਆਪਣੇ ਵਾਰਡ ਪੰਜ ਚ ਅੱਸੀ, ਅਠਾਸੀ, ਇੱਕ ਸੌ ਅਠਾਈ, ਕੰਟਰੀ ਹਿਲਸ, ਮੇਟੀ ਟ੍ਰੇਲ ਦੇ ਉੱਤੇ ਸੈਂਸਰ ਲੱਗੇ ਹੋਏ ਨੇ ਜਿਹੜੇ ਇਸ ਵਕਤ ਰਿਕਾਰਡਿੰਗ ਕਰ ਰਹੇ ਨੇ ਆਵਾਜ਼ਾਂ ਦੀ।
ਹੂੰ ਹੂੰ
ਉਸ ਬੇਸ ਦੇ ਉੱਤੇ, ਕਿਉਂਕਿ ਸਿਟੀ ਬਹੁਤ ਵੱਡੀ ਆ, ਹਰ ਥਾਂ ਤੇ ਪੀਸ ਆਫੀਸਰ ਕੀ ਕਿੱਥੇ ਜਾਣਗੇ, ਹਰ ਥਾਂ ਤੇ ਪੁਲਿਸ ਆਫੀਸਰ।
ਨਹੀਂ, ਪਰ ਇਹ ਕਿਵੇਂ ਪਤਾ ਲੱਗੂਗਾ ਉਹ ਆਵਾਜ਼ ਮੇਰੀ ਗੱਡੀ ਚੋਂ ਆਈ ਹੈ?
ਨਹੀਂ, ਇਹ ਇਹ ਉਹਨਾਂ ਨੇ ਓਵਰਆਲ ਆਵਾਜ਼ਾਂ ਨੋਟ ਕਰ ਰਿਹਾ, ਉਹਦੇ ਨਾਲ ਹੀਟ ਮੈਪ ਬਣ ਜੂ ਵੀ ਕਿਸ ਏਰੀਏ ਵਿੱਚ ਆਵਾਜ਼ਾਂ ਜ਼ਿਆਦਾ ਆ ਰਹੀਆਂ ਨੇ।
Right. Okay, okay. ਜੀ। Right ਜੀ।
ਹੁਣ ਜਿੱਦਾਂ ਆਪਣੇ ਪਟਾਕੇ ਅਠਾਸੀ ਤੇ ਜ਼ਿਆਦਾ ਪਾਏ ਜਾਂਦੇ ਆ, ਆਪਣੇ ਏਰੀਏ 'ਚ ਡਾਊਨਟਾਊਨ ਸੈਵਨਟੀਨਥ ਬੈਲਟ ਲਾਈਨ 'ਚ ਬਹੁਤ ਪਟਾਕੇ, ਇਹਦੀ ਬਜਾਏ ਕਿ ਪੀ- ਜਿਹੜੀ ਰਿਸੋਰਸਸ ਨੇ ਬਹੁਤ ਲਿਮਿਟਿਡ ਨੇ ਕਿ ਉਹ ਸਾਰੇ ਸਿਟੀ 'ਚ ਤੁਰੇ ਫਿਰਨ, ਉਹ ਫੋਕਸ ਕਰਿਆ ਕਰਨਗੇ ਜਿੱਥੇ ਜ਼ਿਆਦਾ ਆਵਾਜ਼ਾਂ ਪਟਾਕੇ ਪੈਂਦੇ, ਐਗਜ਼ੈਕਟਲੀ, ਉੱਥੇ ਐਨਫੋਰਸਮੈਂਟ ਉਹ ਜ਼ਿਆਦਾ ਆਊ ਤੇ ਜਨਵਰੀ ਪਹਿਲੀ ਤੋਂ ਇਹ ਲਾਗੂ ਹੋ ਜਾਣਾ।
ਜਿੱਥੇ ਜ਼ਿਆਦਾ ਪਟਾਕੇ ਚੱਲਦੇ। ਮਤਲਬ ਅ, ਇਕੱਤੀ ਦਸੰਬਰ ਤੱਕ ਤਾਂ ਫਿਰ ਪਟਾਕੇ ਵਜਾ ਹੀ ਸਕਦੇ ਆ।
ਦੇਖੋ ਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਵਜਾਉਣੇ ਆ ਉਹ ਉਹਨਾਂ ਨੇ ਵਜਾਈ ਜਾਣੇ ਆ, ਪਰ ਇਹ ਬਹੁਤ ਸੁਣਨ ਨੂੰ ਮਿਲਿਆ ਸੀ ਤੇ ਕਈ ਵਾਰ ਰੈਜ਼ੀਡੈਂਟਸ ਫਰਸਟ੍ਰੇਟ ਹੁੰਦੇ ਸੀ ਮੇਰੇ ਤੇ ਵੀ ਤੁਸੀਂ ਕੁਝ ਨਹੀਂ ਕਰਦੇ, ਪਰ ਜ- ਉਹਨਾਂ ਨੂੰ ਜਦੋਂ ਸਮਝਾਉਣ ਦੀ ਕੋਸ਼ਿਸ਼ ਕਰੀਦੀ ਸੀ ਕਿ ਕੋਰਟ ਦੇ ਵਿੱਚ it's a rule of law, ਆਹ ਮੁਸੀਬਤਾਂ ਆਉਂਦੀਆਂ ਨੇ ਤੇ ਕਈ ਵਾਰ ਅ, ਇਸ ਕਰਕੇ ਅ, ਜਿਹੜੇ ਪੁਲਿਸ ਆਫੀਸਰ exactly, ਸੋ ਇਹ ਚੇਂਜ ਨਾਲ ਤੁਸੀਂ ਬਹੁਤ ਵੱਡਾ ਜਿਹੜਾ ਅਸਰ ਦੇਖੋਗੇ।
ਨੂੰ change- yeah. ਜੀ।